ਸ਼ਿਕਾ ਲ ਜੀ ਤੁਸੀਂ ਦੇਖ ਰਹੇ ਹੋ ਆਜ਼ਾਦ ਸੋਚ ਤੇ ਗੱਲ ਕਰਾਂਗੇ ਗੁਰਦਾਸਪੁਰ ਦੇ ਨੇੜਲੇ ਪਿੰਡ ਸਾਧੂ ਚੱਕ ਦੀ ਜਿੱਥੇ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਸੀ ਕਿ 1015 ਵਿਅਕਤੀ ਜੋ ਕਿ ਮੂਹ ਲਪੋ ਕੇ ਘਰ ਦੇ ਵਿੱਚ ਵੜ ਕੇ ਬੱਚੇ ਨੂੰ ਚੁੱਕਦੇ ਨਜ਼ਰ ਆਉਂਦੇ ਰਹੇ ਸੀ ਜਿਸ ਤੋਂ ਬਾਅਦ ਉਸ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਜਿਹੜਾ ਕਿ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ ਸਭ ਤੋਂ ਪਹਿਲਾਂ ਵਾਇਰਲ ਹੋਈਆਂ ਇਹਨਾਂ ਤਸਵੀਰਾਂ ਦੇ ਉੱਤੇ ਨਜ਼ਰ ਮਾਰਦੇ ਆ ਤੇ ਇਸ ਮਾਮਲੇ ਲੈ ਕੇ ਹੋਣਾ ਬੱਚੇ ਦੇ ਪਿਤਾ ਨੇ ਪ੍ਰੈਸ ਕਾਨਫਰੰਸ ਕਰਕੇ ਹੋਸ਼ ਉਡਾਉ ਖੁਲਾਸੇ ਕੀਤੇ ਨੇ ਨਜ਼ਰ ਮਾਰਦੇ ਆ ਤਸਵੀਰਾਂ ਤੇ ਨਹੀਂ ਜੀ ਬੱਚੇ ਨੂੰ ਵਾਅ ਕਰਕੇ ਨਹੀਂ ਲੈ ਕੇ ਆਹੀ ਮੇਰਾ ਮੇਰੀ ਵਾਈਫ ਦੇ ਨਾਲ ਡਿਸਕਿਊਟ ਚੱਲਦਾ 2 ਸਾਲ ਹੋ ਗਏ ਇੱਥੋਂ ਗਈ ਆ ਰੋਟਸਕੇਓ ਕਰਾਂ ਤੁਹਾਡਾ ਨਾਮ ਤਾਂ ਮੇਰੇ ਬੱਚੇ ਨੂੰ ਮਿਲ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ ਜਦੋਂ ਮੈਂ ਜਾਂਦਾ ਹਰ ਵਾਰੀ ਇੱਥੇ ਮੈਂ ਬਹੁਤ ਪੰਚਾਇਤਾਂ ਵਿੱਚ ਇਕੱਠੀਆਂ ਕੀਤੀਆਂ ਬੜਾ ਕੁਝ ਕੀਤਾ ਉਹਨਾਂ ਨੂੰ ਹੱਥ ਫੜ ਲੈ ਜੋੜੇ ਆ ਕਿ ਮੇਰੇ ਕਮ ਸੇ ਕ ਮੇਰੇ ਬੱਚਾ ਨਾਲ ਨਾਮ ਮੈਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ ਕੋੜ ਦੇ ਵਿੱਚ ਵੀ ਜੱਜ ਨੇ ਵੀ ਕਹਿਆ ਕਿ ਇਹਨਾਂ ਦੇ ਬੱਚਾ ਨਾਲ ਫੋਨ ਤੇ ਗੱਲ ਕਰਾਇਆ ਕਰੋ ਵੀਡੀਓ ਕਾਲ ਕਰਾਇਆ ਕਰੋ ਉਹਦੇ ਬਾਜੂ ਦੇ ਨਾਲ ਮੇਰਾ ਕੋਈ ਗੱਲ ਨਹੀਂ ਕਰਾਉਂਦੇ ਉਹਨਾਂ ਦੀ ਤੇ ਮੈਂ ਤਾਂ ਮਤਲਬ ਕਿ ਲਾਸਟ ਵਾਰੀ 12 ਅਗਸਤ ਨੂੰ ਗਿਆ ਅੱਜ ਤੇ ਇਹਨਾਂ ਨੇ ਵੀਡੀਓ ਬਣਾ ਕੇ ਝੂਠੀਆਂ ਪਰਫਾਰਮੈਂਸ ਲਈ ਜਾਂਦੇ ਕਿ ਸਾਡੇ ਘਰ ਲੈ ਕੇ ਇਹਨਾਂ ਦੇ ਘਰ ਪਿਛਲੀ 12 ਅਗਸਤ ਦੀ ਵੀਡੀਓ ਵੇਖੋ ਜਿਸ ਦਿਨ ਮੈਂ ਗਿਆ ਉਹਨਾਂ ਦੇ ਘਰੇ ਮੈਂ ਨਾਲ ਘਰ ਗਿਆ ਬੱਚੇ ਨੂੰ ਮਿਲਣ ਵਾਸਤੇ ਮੇਰੀ ਸੱਸ ਨੇ ਮੇਰੀ ਤੋਹੀਨ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਮੈਂ ਉੱਥੇ ਜਦੋਂ ਵਾਪਸ ਆਇਆ ਇਹਨਾਂ ਤੇ ਪਿੰਡ ਦੇ ਸਰਪੰਚ ਕੋਲ ਵੀ ਗਿਆ ਕਿ ਮੈਨੂੰ ਮਿਲਣ ਨਹੀਂ ਦਿੰਦੇ ਉਹਨੇ ਚ ਮੇਰਾ ਸਾਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉਥੇ ਮੇਰੇ ਗਲ ਪੈ ਗਿਆ ਵਾ ਤੇ ਰਸਤੇ ਦੇ ਵਿੱਚ ਆ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਨਾ ਮੇਰੀ ਗੱਡੀ ਵੀ ਭੰਨੀ ਆ ਤੇ ਨਾਲ ਹੀ ਇਹਨਾਂ ਨੇ ਮੇਰੇ ਉਥੇ ਮਾਰਕਟਾਈ ਕੀਤੀ ਆ ਮੈਂ ਤਾਂ ਫਿਰ ਆਪਣਾ ਇੱਕ ਮਿੰਟ ਜਿਵੇਂ ਫੋਨ ਆਨ ਕਰ ਲ ਦੋ ਉਸ ਦਿਨ ਉਹਨਾਂ ਨੇ ਦਰਖਾਸਤ ਵੀ ਦਿੱਤੀ ਸੀ ਕਿ ਮੈਨੂੰ ਇਹ ਧੱਕਾ ਕਰਦੇ ਮੇਰੇ ਨਾਲ ਚਲੋ ਫਿਰ ਵੀ ਫਿਰ ਵੀ ਮੇਰੀ ਸੁਣਵਾਈ ਨਹੀਂ ਮੈਂ ਤਾਂ ਫਿਰ ਆਪਣਾ ਮੈਂ ਕਿਹਾ ਗਿਆ ਕਿ ਮੈਂ ਕਿਹਾ ਚਲੋ ਸਾਰਿਆਂ ਨੇ ਕਿਹਾ ਕਿ ਆਪਾਂ ਵਹਿਬਈਆ ਕਰ ਗਿਆ ਪਰ ਨਾ ਵਧੀਏ ਜੇ ਰਗੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਬੱਚਿਆਂ ਦੀ ਗੱਲ ਕਹੀ ਗਾਈ ਕਰ ਰਹੀ ਆ ਕਿ ਬੱਚੇ ਤਾਂ ਮੇਰੇ ਕੋਲ ਹੀ ਛੱਡ ਕੇ ਗਏ ਇੱਥੇ ਮੈਂ ਇਹਨਾਂ ਦੇ ਕੋਲ ਬੱਚੇ ਇਹਨਾਂ ਨੂੰ ਮਲਾਉਣ ਵਾਸਤੇ ਲੈ ਆ ਗਿਆ ਜਿੱਥੇ ਨਾ ਮੇਰੇ ਤੋਂ ਬੱਚੇ ਖੋਲੇ ਸਕੋ ਤੇ ਮੈਨੂੰ ਉਹ ਤੋਂ ਬਾਅਦ ਚਾਹ ਨਹੀਂ ਦਿੱਤਾ ਫਿਰ ਬੱਚਿਆਂ ਨੂੰ ਮੈਂ ਜਿਹੜਾ ਵੱਡਾ ਬੱਚਾ ਵਾ ਉਹ ਇੱਥੇ ਮੈਂ ਦੀ ਸੈਕੰਡ ਹਾਰ ਸਕੂਲ ਦੇ ਵਿੱਚ ਪੜਦਾ ਹੈ ਇਹ ਜਾ ਰਹੀ ਆ ਦਸੰਬਰ 2023 ਨੂੰ 24 ਤਰੀਕ ਨੂੰ ਤੇ ਬੱਚੇ ਦੀ ਐਡਮਿਸ਼ਨ ਚੱਲਣ ਦੀ 8 ਅਪ੍ਰੈਲ ਦੀ ਬੱਚਾ ਸਕੈੰਡਰ ਸਕੂਲ ਵੀ ਖਿਵੇਂ ਚਾ ਪੜਨ ਦਿਆ ਹੈ ਜਾ ਕੇ ਚੱਕੀ ਵੀ ਕਰ ਸਕਦੇ ਇਥੇ ਕੋਈ ਵੀ ਉਸ ਤੋਂ ਬਾਅਦ ਇਹਨਾਂ ਨੇ 5 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਉੱਥੇ ਗਿਆਨ ਲੈਣ ਵਾਸਤੇ ਇਹਨਾਂ ਨੇ ਮੈਨੂੰ ਮੇਰੇ ਕੋ ਬੱਚੇ ਖੋਲੇ ਤੇ ਮੈਨੂੰ ਬਾਹਰ ਕੱਢ ਦਿੱਤਾ ਗਿਆ ਉਸ ਤੋਂ ਬਾਅਦ ਦੇ ਵਿੱਚ ਵੀ ਸਾਡੇ ਬੜੀਆਂ ਪੰਚਾਇਤਾਂ ਗਈਆਂ ਬੜਾ ਕੁਝ ਗਿਆ ਥੇ ਇਹਨਾਂ ਨੂੰ ਮੈਂ ਇਹ ਵੀ ਇਥੋਂ ਤੱਕ ਵੀ ਕਹਿੰਦੇ ਅੱਜ ਪ੍ਰਸ਼ਾਸਨ ਅੱਜ ਪ੍ਰਸ਼ਾਸਨ ਅੱਜ ਮੇਰੇ ਤੇ ਕਾਰਵਾਈ ਕਰਨ ਦਿਆ ਵਾ ਇਹ ਵੀ ਅਗੇ ਕਿ ਮੈਂ ਮੈਡਮ ਪਲਵਿੰਦਰਜੀਤ ਕੌਰ ਜਿਹੜੇ ਐਸਐਸਪੀ ਉਥੋਂ ਦੇ ਗੁਰਦਾਸਪੁਰ ਉੱਥੇ ਮੈਂ ਆਪਣੀ ਇੱਕ ਅਰਜੀ ਵੀ ਦਿੱਤੀ ਆ ਕਿ ਮੇਰਾ ਕੰਮ ਸੇਕੋ ਮੇਰੇ ਬੱਚੇ ਇਹਨਾਂ ਨਾਲ ਸਾਡਾ ਵਿਆਹ ਵਾ ਕਰਾ ਜਾਵੇ ਸਾਨੂੰ ਬੱਚਿਆਂ ਨੂੰ ਮਿਲ ਦਿੱਤਾ ਜਾਵੇ ਇਹਨਾਂ ਨੇ ਉੱਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਸੁਣਵਾਈ ਕੀਤੀ ਵੀ ਕਹਿੰਦੇ ਕਿ ਨਹੀਂ ਅਹੀਂ ਨਹੀਂ ਮਿਲਣਾ ਵੀ ਹੋਰ ਚੇ ਮਿਲਦਾਂਗੇ ਫਰਾਨੇ ਥਾਂ ਦੇ ਕਰਦੇ ਆ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ ਜਦੋਂ ਤੁਹਾਡਾ ਪੁਟ ਮਾਰ ਕੀਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਹ ਜੀ ਕਾਰਵਾਈ ਇਹੀ ਕਾਰਵਾਈ ਸੁਣਵਾਈ ਨਹੀਂ ਸਾਡੀ ਕਿਤੇ ਵੀ ਅਜੇ ਉਹਨਾਂ ਨੇ ਕਿਹਾ ਅਸੀਂ ਚਲੋ ਫਿਰ ਵਿੱਚ ਵੀ ਗੱਲ ਇਹ ਕਹਿ ਦਿੱਤੀ ਜੀ ਚਲੋ ਮੰਨ ਲਓ ਕਿ ਛੋਟਾ ਤੁਸੀਂ ਆ ਬੈਠੋ ਨਾ ਹੀ ਤੁਹਾਡਾ ਮਸਲਾ ਗਾਂ ਵਦੇ ਨਾ ਹੀ ਵਦੇ ਵੀ ਵੈਲਿਊ ਕਿੰਨਾ ਚਾਹੀਦਾ ਜੀ ਮੇਰੇ ਮੈਰਿਜ ਮੇਰੀ ਫਰਵਰੀ 2017 ਚ ਹੋਈ ਹੈ ਜੀ ਵਾਈਫ ਦਾ ਕੀ ਨਾਮ ਹੈ ਉਹਨਾਂ ਦਿਲਪੀਤ ਕੌਰ ਆ ਜੀ ਇਸ ਦੇ ਵਿੱਚ ਕੋਈ ਬਾਹਰ ਵੀ ਗਏ ਨੇ ਹਾਂ ਜੀ ਮੈਂ ਤੇ 2019 ਦੇ ਫਰਵਰੀ ਚੋਂ ਬਾਹਰ ਭੇਜਿਆ ਜੀ ਹਾਂ ਜੀ ਮੇਰੇ ਕੋਲ ਆ ਜੀ ਆ ਵੇਖੋ ਪ੍ਰੂਫ ਸਾਰੇ ਆਹ ਦਾ ਵੀਜ਼ਾ ਵਾ ਆ ਤੁਸੀਂ ਚੈੱਕ ਕਰ ਸਕਦੇ ਹੋ ਜੀ ਆਫਰ ਲੈਟਰ ਤੱਕ ਜੋ ਵੀ ਹੈਗਾ ਜਿੰਨਾ ਦਾ ਵੀਜ਼ਾ ਹੈ ਗਏ ਨੇ ਬਾਅਦ ਜਦੋਂ ਵੀਜ਼ਾ ਲੱਗਾ ਕਿ ਉਹਦੇ ਬੱਚੇ ਤੁਹਾਡੇ ਕੋਲ ਹਾਂਜੀ ਜੀ ਇੱਥੇ ਬੱਚਾ ਛੱਡ ਕੇ ਚਲੀ ਗਈ ਸੀ ਉਦੋਂ ਤੇ 6 ਮਹੀਨੇ ਬਾਅਦ ਉਹ ਤੋਂ ਵਾਪਸ ਆ ਗਈ ਹੈ ਕਦੋਂ ਹੋਇਆ ਸਰ ਇਹ ਕਹਿੰਦੀ ਹੈ ਕਿ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ ਹੁਣ ਇਹ ਜਦੋਂ ਗਈ ਦੋ ਲੜਾਈ ਇਸ ਟਾਈਮ ਦੀ ਇਹ ਵੀ ਅੱਗੀ ਅੱਗੇ ਆਜ ਦੀ ਕੈਨੇਡਾ ਦੀ ਰਿਫਿਊਜ਼ਲ ਹੈ ਜੀ ਨਵੰਬਰ ਆਪਣੇ 2023 ਦੇ ਵਿੱਚ ਅਸੀਂ ਸਪਤੰਬਰ ਜਾ ਅਪਲਾਈ ਕੀਤਾ ਸੀ ਵੀਜ਼ਾ ਜਿਸ ਦਿਨ ਦੀ ਆਈ ਉਸ ਦਿਨ ਦੀ ਨੇ ਘਰ ਚ ਕਰੇ ਪਾਈ ਤਾਂ ਸਰ ਮੈਂ ਤਾਂ ਅੱਗੇ ਅੱਗੇ ਵੀ ਆਪਣਾ ਜੋ ਵੇਗਾ ਆਪਦਾ ਵੇਜਵਟ ਕਿਤੇ ਲਾਇਆ ਵਾ ਹੁਣ ਵੀ ਮੈਂ ਆ ਜਦੋਂ ਕੈਨੇਡਾ ਦੀ ਰਿਫਿਊਜ਼ਲ ਆਈ ਆ ਸਰ ਉਦੋਂ ਮੇਰਾ ਫੇਰ ਨੁਕਸਾਨ ਹੋਇਆ ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਕਲਾ ਦੋ ਮੇਰੇ ਭਰਾ ਨੂੰ ਬਾਹਰ ਕਲਾਓ ਤੇ ਮੈਂ ਕਿੰਨੇ ਕੇ ਪੈਸੇ ਲਾਈ ਜਾਵਾਂ ਇਹਨਾਂ ਦੇ ਉੱਤੇ ਕਿੰਨਾ ਕੇ ਪੈਸਾ ਲੱਗ ਗਿਆ ਤਾਂ ਕਰ ਦੋ ਘਾੜ ਮੇਰਾ 24-25 ਲੱਖ ਰੁਪਏ ਨਾਲ ਤਾਂ ਲੱਗ ਗਿਆ ਬਾਹਰ ਕਲਾ ਹਾਂਜੀ ਜ਼ਮੀਨ ਕਿਹਨੇ ਕਰੇਗਾ ਜ਼ਮੀਨ ਮੇਰੇ ਕੋਲ ਜੀ ਹੈਗੀ ਆ ਆਪਣੇ ਵਿਚਾਰੇ ਜੋਗੀ 8-10 ਕਿੱਲੇ ਤਾਂ ਹੁਣ ਜਿਹਦੇ ਬੱਚੇ ਨੇ ਉਹ ਤੁਹਾਡੇ ਕੋਲ ਹਾਂਜੀ ਮੇਰੇ ਕੋਲ ਨਹੀਂ ਜੀ ਹੁਣ ਐ ਫਖਤ ਮੇਰੇ ਕੋਲ ਆ ਕੀ ਇਨਸਾਫ ਦੀ ਕੀ ਮੰਗ ਸਕਦੇ ਜੀ ਮੈਂ ਇਨਸਾਫ ਦੀ ਮੰਗ ਕਰਦਾ ਵਾਂ ਕਿ ਉਹ ਝੂਠੀਆਂ ਪਰਫਾਰਮਾਂ ਤੋਂ ਬਚਿਆ ਜਾਵੇ ਪੁਲਸ ਵੇਸਕ ਸਾਰੀ ਜਿੰਨੀ ਵੀ ਹੈਗੀ ਇਨਕੁਆਇਰੀ ਕਰਕੇ ਜੇਕਰ ਮੈਂ ਦੋਸ਼ੀ ਹੂੰ ਤਾਂ ਮੈਨੂੰ ਦੇਣ ਸਜ਼ਾ ਪਰ ਮੇਰਾ ਤਾਂ ਇਹ ਹੈਗਾ ਕਿ ਜੇ ਮੈਂ ਠੀਕ ਹ ਮੇਰਾ ਤਰੀਕਾ ਉਹ ਗਲਤ ਹੋ ਸਕਦਾ ਬਨੋ ਉਸ ਦੇ ਨਾਲ ਲਿਆਉਂਦਾ ਪਰ ਮੇਰੀ ਸੁਣਮਾਈ ਵੀ ਨਹੀਂ ਕਿਤੇ ਹੋਈ ਅਜੇ ਤੱਕ ਜਿਹੜੀ ਵੀਡੀਓ ਹੈ ਲੈ ਇਹ ਤੁਹਾਡੇ ਨਾਲ ਬੱਚੇ ਕਿ ਕੇ ਹਾਂ ਜੀ ਮੇਰੇ ਕੋਲ ਇਹ ਬੱਚੇ ਮੈਂ ਲੈ ਕੇ ਆਂ ਜੀ ਜਿਹੜੇ ਵਿਅਕਤੀ ਤੁਹਾਡੇ ਨਾਲ ਕੋਈ ਗਏ ਆ ਨਹੀਂ ਜੀ ਕੋਈ ਨਹੀਂ ਆ ਜੋ ਸਿੰਪਲ ਲੈ ਕੇ ਆ ਹਾਂ ਜੀ ਇਹ ਵੀਡੀਓ ਜਿਹੜੀ ਬਿਲਕੁਲ ਝੂਠੀ ਦੇਰ ਚਲੋ ਜੋ ਝੂਠੀ ਆ ਸੱਚੀ ਆ ਚਲ ਵੀਡੀਓ ਵਿੱਚ ਜੋ ਵੀ ਹੈਗਾ ਠੀਕ ਆ ਤੇ ਇਹਨਾਂ ਨੇ ਪਰ ਇਦਾਂ ਦਾ ਕੋਈ ਨਹੀਂ ਹੈਗਾ ਜਿਹੜੀ ਪਹਿਲੀਆਂ ਵੀਡੀਓ ਕੱਢ ਕੇ ਨਾ ਕਰ ਸੀਸੀਟੀਵੀ ਲੱਗੇ ਪਹਿਲੀਆਂ ਵੀਡੀਓ ਕੋਣ ਜਦਨ ਹੱਥ ਜੋੜ ਕੇ ਨਾ ਬੂਗੇ ਖਲੁੰਦੇ ਰਹੇ ਮੈਂ ਕੱਲਾ ਜਾਂਦ ਰਿਹਾ ਕਿਸੇ ਨੂੰ ਨਾਲ ਵੀ ਨਹੀਂ ਖੜਦਾ ਰਿਹਾ ਜੀ ਕੋਈ ਕਿੱਲੇ ਕਿੱਲੇ ਤੁਹਾਡੇ ਕੋਲ ਵੀਡੀਓ ਹੈਗੀ ਜਿਹੜੀ ਕੁੱਟਮਾਰ ਹੋਈ ਹੈ ਹਾਂਜੀ ਆ ਵੇਖੋ ਜੀ ਹਾਂਜੀ ਆ ਤੁਹਾਨੂੰ ਵਿਖਾ ਦਿੰਦਾ ਜੀ ਗੱਡ ਰਿ ਹਾਲ ਕੋਈ ਕੱਢੀ ਵਾ ਇਹਦੇ ਵਿੱਚ ਗੱਡੀ ਪੰਨਿਆਂ ਨਾਲ ਹੀ ਇਹਨਾਂ ਨੇ ਇਹ ਉਹ ਵੀਡੀਓ ਜਿਹੜੀ ਤੁਹਾਡੀ ਘੁੱਟ ਮਾਰ ਗਈ ਸੀ। ਹਾਂਜੀ। ਕਾਰਨ ਕੀ ਹੈ ਜੇ ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ? ਸਰ ਸੱਸ ਮੇਰੀ ਪੁਲਿਸ ਚਾ ਜੀ। ਉਹ ਸਾਰੇ ਥਾਵਾਂ ਤੇ ਉਹਦਾ ਜਾਣ ਪਛਾਣ ਅਸ ਕਿੰਨੀ ਵੀ ਹੈਗੀ ਆ। ਤੇ ਸਰ ਕੋਈ ਵੀ ਮੇਰੀ ਕਾਰਵਾਈ ਦੀ ਤਾਣੀ ਹੋ ਰਹੀ ਵੀ। ਹੁਣ ਮੰਗ ਕੀ ਕਰਦੇ? ਪਰ ਮੈਂ ਇਨਸਾਫ ਦੀ ਮੰਗ ਕਰਦਾ ਜੀ। ਮੈਂ ਹੁਣ ਜੋ ਵੀ ਹੈਗਾ ਮੈਂ ਬੱਚੇ ਨਹੀਂ ਆਪਣੇ ਦੇ ਸਕਦਾ ਵੀ। ਜੇਕਰ ਮੈਨੂੰ ਪੁਸਤ ਤੰਗ ਕਰੋਗੇ ਮੈਂ ਆਪਣੇ ਬੱਚੇ ਸਵੇ ਸੂਸਾਈਡ ਕਰ ਲੈਣੀਆਂ ਪਰ ਮੈਂ ਬੱਚੇ ਨਹੀਂ ਦੇਣੇ ਜੀ। ਸਰ ਮੇਰੇ ਬੱਚੇ ਆ। ਉਹਨਾਂ ਨੂੰ ਮੈਨੂੰ ਮਿਲਣੇ ਦਿੱਤਾ ਜਾਂ ਨਾ ਮੈਂ ਤਾਂ ਫੋਨ ਕੀਤਾ ਨਾ ਕਿਸੇ ਵੀ ਗੱਟੇ ਨਹੀਂ ਆ ਰਹੇ ਵੀ ਨਾ ਕੋਰ ਦੇ ਵਿੱਚ ਕਦੀ ਇਹਨਾਂ ਨੇ ਬੱਚੇ ਲੈ ਗਏ ਨਾ ਕਦੇ ਕਿਤੇ ਲੈ ਗਏ ਪਰ ਸਾਰੇ ਮੇਰੇ ਪਿੰਡ ਦੇ ਰਿਸ਼ਤੇਦਾਰਾਂ ਮੇਰੀ ਮਾਸੀ ਜਾਂ ਸਰਪੰਚ ਕਿਹੜਾ ਬੰਦਾ ਜਿਨ੍ਹਾਂ ਨੇ ਇਹਨਾਂ ਦੇ ਤਰਲੇ ਨਹੀਂ ਕੱਡੇ ਵੀ ਪਰ ਕੋਈ ਗੱਲ ਨਹੀਂ ਕਰਾ ਰਹੇ ਵੀ ਵੇਖੋ ਜੀ ਮਸਲਾ ਤਾਂ ਕੋਈ ਨਹੀਂ ਘਰ ਵਿੱਚ ਕੋਈ ਨਹੀਂ ਗਈ ਨੀਗਾ ਇਹਨੂੰ ਚਲੋ ਜੋ ਕਿਸੇ ਵੇਲੇ ਘਰ ਵਿੱਚ ਨਿੱਕੀ ਮੋਟੀ ਹੁੰਦੀ ਵੀ ਆ ਕੋਈ ਗੱਲ ਨਹੀਂ ਅਸੀਂ ਵੀ ਗਏ ਸੀ ਮੈਂ ਐ ਕਰਕੇ ਹੱਥ ਵੀ ਜੋੜੇ ਸੀ ਵੀ ਮੈਂ ਮਾਸੀ ਆ ਚਲੋ ਮੈਂ ਤੇਰੇ ਪੈਰਾਂ ਤੇ ਮੈਂ ਉਹਦੀ ਮਾਂ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਮੈਂ ਦਿਲਪ੍ਰੀਤ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਘਰ ਚੱਲ ਉਹ ਕਿਸੇ ਗੱਲ ਤੇ ਨਹੀਂ ਆਈ ਇਹਨਾਂ ਅੱਡ ਵੀ ਕਰ ਛੱਡਿਆ ਸੀ ਅਸੀਂ ਅਸੀਂ ਆਖਿਆ ਵੀ ਚਲੋ ਉੱਤੇ ਉਹਲਾ ਪੋਛਣ ਤੁਸੀਂ ਲੈ ਲਓ ਤੇ ਇਹ ਕਿਸੇ ਗੱਲ ਤੇ ਨਹੀਂ ਗਈ ਆਈ ਤੇ ਹੁਣ ਕੀ ਕਾਰਨ ਕੀ ਬਣਿਆ ਜਿਹੜਾ ਇਸ ਤੋਂ ਬਿਖੜਾ ਜਿਹੜਾ ਪਹੁੰਚਿਆ ਤੇ ਇਨਸਾਫ ਦੀ ਕੀ ਮੰਗ ਕਰਦੇ ਇਨਸਾਫ ਦੀ ਇਹੋ ਮੰਗ ਕਰਦੇ ਆ ਅਸੀਂ ਤੇ ਇਹ ਆਨੇ ਆ ਵੀ ਬੱਚੇ ਵੀ ਆ ਗਏ ਤੇ ਅਸੀਂ ਇਹ ਵੀ ਇੱਥੋਂ ਤੱਕ ਵੀ ਆਨੇ ਵੀ ਦਿਲਪ੍ਰੀਤ ਵੀ ਘਰ ਆਵੇ ਅਸੀਂ ਇਹ ਅਨਸਾਪ ਚਾਉਣੇ ਅਸੀਂ ਉਹਨੂੰ ਵੀ ਨਹੀਂ ਜਾਂਦੇ ਅਸੀਂ ਉਹ ਵੀ ਨਹੀਂ ਜਾਂਦੇ ਕਿ ਦਿਲਪ੍ਰੀਤ ਵੀ ਘਰ ਆਵੇ ਅਨਸਾਪ ਚਾਉਣੇ ਆ 2 ਸਾਲ ਹੋ ਗਏ ਆ ਇਹ ਗੱਲ ਨੂੰ ਸੋ ਦਾਦੇ ਕਿ ਬੱਚੇ ਦੇ ਪਿਤਾ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਪ੍ਰੈਸ ਕਾਨਫਰੈਂਸ ਕੀਤੀ ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਉਸ ਦੀ ਪਤਨੀ ਦੇ ਨਾਲ ਉਸ ਦਾ ਜਿਹੜਾ ਕਿ ਕੇਸ ਚੱਲ ਰਿਹਾ ਕਿਉਂਕਿ ਉਸ ਤੋਂ ਪਹਿਲਾਂ ਉਸ ਦੀ ਪਤਨੀ ਪਹਿਲਾਂ ਜਿਹੜਾ ਕਿ ਆਸਟ੍ਰੇਲੀਆ ਗਈ ਸੀ ਉਸ ਤੋਂ ਬਾਅਦ ਉਹ ਕਹਿੰਦੀ ਉੱਥੇ ਪੱਕੀ ਨਹੀਂ ਹੋ ਸਕਦੀ ਵਾਪਸ ਆ ਜਾਂਦੀ ਤੇ 6 ਮਹੀਨਿਆਂ ਦਾ ਬੱਚਾ ਉਸ ਦੇ ਕੋਲ ਛੱਡ ਕੇ ਚਲੀ ਜਾਂਦੀ ਹੈ ਜਿਸ ਤੋਂ ਬਾਅਦ ਫਿਰ ਉਹ ਕਿਹੜਾ ਜਾਣ ਦੀ ਗੱਲ ਕਰਦੀ ਆ ਤੇ ਫਿਰ ਉੱਥੇ ਜਿਹੜੇ ਕਿ ਜਾਣ ਵਾਸਤੇ ਉਸਨੇ ਖਰਚਾ ਕੀਤਾ ਇਸ ਦੇ ਚੱਲਦੇ ਉਹਨਾਂ ਦਾ ਆਪਸੀ ਲੜਾਈ ਝਗੜਾ ਚੱਲਦਾ ਸੀ ਤੇ ਕੋਰਟ ਕੇਸ ਚੱਲ ਰਿਹਾ ਜਿਹਦੇ ਚੱਲਦੇ ਉਹ ਹੀ ਜਿਹੇ ਬੱਚੇ ਨੂੰ ਲੈ ਕੇ ਪੇਕੇ ਰਹਿ ਰਹੀ ਸੀ ਤਾਂ ਇਹ ਸਾਰਾ ਮਾਮਲਾ ਇਸ ਤਰੀਕੇ ਦੇ ਨਾਲ ਜਿਹੜਾ ਕਿ ਗਰਮ ਹੋਇਆ ਆਓ ਸੁਣਉਦੇ ਹਾਂ ਜੀ ਸਰਪੰਚ ਸਾਹਿਬ ਕੀ ਨਾਮ ਆਪਣਾ ਮੇਰਾ ਨਾਮ ਬਲਜੀਤ ਸਿੰਘ ਕਿਹੜਾ ਪਿੰਡ ਤੋਂ ਉਹ ਫਤਿਹਪੁਰ ਤੋਂ ਜੀ ਜੀ ਸਰਪੰਚ ਜਿਹੜਾ ਮਸਲਾ ਤੁਹਾਡੇ ਪਿੰਡ ਦਾ ਚੱਲ ਰਿਹਾ ਹੈ ਕਿ ਪਿੰਡ ਗਰਦਾਸਪੁਰ ਦੀ ਇੱਕ ਵੀਡੀਓ ਵੀ ਵਾਇਰਲ ਹੋ ਗਈ ਹੈ ਜਿਹਦੇ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲਣ ਗਿਆ ਸੀਗਾ ਪੁਰਵਾਰ ਦਾ ਕਹਿਣਾ ਕਿ ਇਹਨਾਂ ਨੂੰ ਗਵਾ ਕੀਤਾ ਗਿਆ ਨਾ ਮਾਮਲਾ ਕੀ ਹੈ ਪੂਰਾ ਜੀ ਇਹ ਦੇਖੋ ਜੀ ਉਹ ਤਾਂ ਬਹੁਤ ਲੰਮੀ ਕਹਾਣੀ ਆ ਜੇ ਜਦਾ ਸਾਰੀ ਦੱਸੀਏ ਤਾਂ ਬਹੁਤ ਲੰਮੀ ਹੋ ਜਾਊਗੀ ਮੈਂ ਤਾਂ ਸ਼ੋਰਟ ਤੇ ਤੁਹਾਨੂੰ ਦੱਸ ਸਕਦਾ ਤਾਂ ਇਹਦਾ ਜਿਹੜਾ ਹੀ ਵਿਆਹ ਜਦੋਂ ਵਿਆਹ ਹੋਇਆ ਹੈ ਵਿਆਹ ਤੋਂ ਬਾਅਦ ਬੇਬੀ ਹੋ ਗਿਆ ਬੇਬੀ ਤੋਂ ਹੋਲਦੇ ਸਾਰੀ ਇਹਨਾਂ ਲੜਾਈ ਝਗੜਾ ਦਿਲਪ੍ਰੀਤ ਨੇ ਲੜਾਈ ਝਗੜਾ ਰੱਖ ਲਿਆ ਵੀ ਮੈਨੂੰ ਬਾਹਰ ਕਲਾਓ ਹਾਲੀ ਬੇਬੀ 6 ਮਹੀਨੇ ਦਾ ਵੀ ਨਹੀਂ ਹੋਇਆ ਤੇ ਇਹਨੂੰ ਆਸਟ੍ਰੇਲੀਆ ਭੇਜਿਆ ਆਸਟ੍ਰੇਲੀਆ ਜਾ ਕੇ ਉੱਥੇ ਵਰਕ ਪਰਮਿਟ ਵੀ ਦਵਾਇਆ ਜੇ ਮੈਂ ਨਾ ਬਾਦਰਦੀਪ ਮੈਂ ਵਾਪਸ ਹੋਣਾ ਫੇਰੇ ਵਾਪਸ ਵੀ ਆ ਗਈ ਆਣ ਕੇ ਆਉਂਦੇ ਆਣ ਕੇ ਫੇਰ ਲੜਾਈ ਪਾ ਲਈ ਵੀ ਮੈਨੂੰ ਜਿਹੜੀ ਮੈਂ ਕੈਨੇਡਾ ਜਾਣਾ ਜੀ ਮੈਂ ਬਾਹਰ ਅਜੇ ਤੱਕ ਨਹੀਂ ਜਾਣਾ ਮੈਂ ਪੱਕੇ ਨਹੀਂ ਜਾਣਾ ਕੁਛ ਨਹੀਂ ਹੋਣਾ ਸਭ ਕੁਝ ਕਰਕੇ ਫੇਰ ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਅਸੀਂ ਗਿਰ ਫ੍ਰੀ ਵੀਜ਼ਾ ਨੂੰ ਲੈ ਜਾਨੇ ਆ ਤੇ ਅਸੇਲੀਆ ਦਾ ਵੀ ਜਲ ਗਿਰ ਕੈਨੇਡਾ ਦਾ ਵੀ ਜਲ ਅਪਲਾਈ ਕਰ ਦਿੰਨੇ ਆ ਫੇਰ ਅਪਲਾਈ ਕੀਤਾ ਜੀ ਅਪਲਾਈ ਕਰਨ ਤੋਂ ਬਾਅਦ ਚੰਗੀ ਬਣੀ ਰੱਸੀ ਇੱਥੇ ਰਿੰਦੀ ਰਹੀ ਆ ਜਦੋਂ ਉਹਦੀ ਰਿਫਿਊਜ਼ਲ ਆ ਗਈ ਇਹ ਦਿਨ ਉਹ ਯੋਜਨਾ ਲਾ ਗਏ ਇਹਨੇ ਫਿਰ ਨਾਲ ਤਾਲ ਕਰਨਾ ਸ਼ੁਰੂ ਕਰਤਾ ਇਹਨੇ ਆਪਣੀ ਮਾਂ ਨੂੰ ਛੱਡ ਕੇ ਟੈਲੀਫੋਨ ਕਰਕੇ ਆਪਣੇ ਭਰਾ ਨੂੰ ਛੱਡ ਕੇ ਵੀ ਮੈਨੂੰ ਘਟ ਮਾਰ ਕਰਦੇ ਤੇ ਮੈਨੂੰ ਲੈ ਜੇ ਮੈਂ ਹੀ ਜਿਹੜਾ ਉਹ ਉਸ ਦਿਨ ਇਹਨੇ ਭਰਾ ਦੇ ਨੂੰ ਸਪਰਦ ਕੀਤਾ ਵੀ ਤੂੰ ਲੈ ਜਾ ਫਿਰ ਇਹ ਲੜਦੀ ਆ ਇਹ ਉਦੋਂ ਦੇ ਜਿਹੜੇ ਵੀ ਬੱਚੇ ਜਿਹੜੇ ਹੀ ਮਨਦੀਪ ਦੇ ਬੋਲ ਸੀ ਅਗਲੇ ਦਿਨ ਕਹਿੰਦੇ ਵੀ ਸਾਨੂੰ ਬੱਚੇ ਦੇ ਕੇ ਜਾਓ ਫਿਰ ਮੈਂ ਜਾ ਕੇ ਬੱਚੇ ਦੇ ਗਿਆ ਨਾਲ ਮਨਦੀਪ ਗਿਆ ਅਸੀਂ ਜਾ ਕੇ ਬੱਚੇ ਨੂੰ ਦੇ ਕੇ ਆਏ ਆ ਫਿਰ ਉਹ ਕਭੀ ਹੋਰ ਤੁਸੀਂ ਜਿਹੜਾ ਇਹ ਮੇਰੇ ਮੁੰਡੇ ਨੂੰ ਦੂਰੋਂ ਉਹਦੇ ਵਾਸਤੇ ਪੈਸੇ ਲਾਓ ਤੇ ਵੀਜ਼ਾ ਦਵਾਓ ਆਹੀ ਹਾਂ ਕਰਕੇ ਅੱਗੇ ਵੀ ਕਰਾਣਾ ਕਿ ਜਦੋਂ ਮਨਦੀਪ ਨਾਲ ਗੱਲ ਕੀਤੀ ਮਨਦੀਪ ਕਹਿੰਦਾ ਮੇਰੇ ਕੋਲ ਤਾਂ ਪੈਸੇ ਕੋਈ ਨਹੀਂ ਹੈਗਾ ਮੈਂ ਤਾਂ ਸਾਰਾ ਲੁੱਟਿਆ ਗਿਆ 50 ਲੱਖ ਰੁਪਏ ਦੇ ਲੱਗੇ ਬਣੇ ਤਾਂ ਇਧਰ ਉਧਰ ਲੱਗਦੇ ਉੱਤੇ ਲੱਗ ਗਿਆ ਕੋਲ ਪੈਰੀ ਵੇਚਣਾ ਦੀ ਰਹਿ ਗਈ ਆ ਫਿਰ ਕਹਿੰਦੇ ਨੇ ਇਹਦੀ ਸੱਸ ਕਹਿੰਦੀ ਪੈਰੀ ਵਿੱਚੋਂ ਪਾਉ ਮੇਰਾ ਮੁੰਡਾ ਬਾਰ ਕਰਾਓ ਨਹੀਂ ਤੇ ਫਿਰ ਧਿਆਨ ਕਰੋਗੇ ਤੇ ਫੇਰੀ ਹੀ ਕੁੜੀ ਨੂੰ ਚੜਾਵਾਂਗੇ ਉਦੋਂ ਤੇਜ ਦੇ ਵਿੱਚ ਜੋ ਮੁੰਡੇ ਇਹ ਵਾਪਸ ਨਹੀਂ ਆਏ ਬਾਦ ਵਿੱਚ ਸਾਡੇ ਜਿਹੜੇ ਐਮ.ਐਲ.ਏ. ਨੇ ਖਾਕਾ ਬਾੜਾ ਸਾਹਿਬ ਉਹਦੇ ਨਾਲ ਤਾਲਮਿਲ ਕਰਕੇ ਲਹੀਂ ਫੇਰ ਸਮਝਾਉਦੇ ਦੀ ਕੋਸ਼ਿਸ਼ ਕੀਤੀ ਸਮਝਾਉਦੇ ਤੋਂ ਅਹ ਸੁਣੇ ਦਾ ਹੋਇਆ ਨਹੀਂ ਜੀ ਇਹਨੇ ਇੱਕ ਸ਼ਰਤ ਰੱਖ ਲਈ ਵੀ ਮੇਰੇ ਬੱਚੇ ਮੈਨੂੰ ਦੇ ਕੇ ਜਾਓ ਬੱਚੇ ਹੀ ਦੇਤੇ ਕਰੀ ਦੇਤੇ ਜਿੱਦਣ ਗਏ ਬੱਚੇ ਦੇਣ ਗਏ 10 25000 ਰੁਪਏ ਲੈਣਾ ਮੈਂ ਕੱਪੜੇ ਇਹ ਬਖਾਉਤ ਮੈਂ ਕਰਦੇ ਵੀ ਜੋ ਵੀ ਜੋ ਵੀ ਕੁਝ ਹੋਇਆ ਜੋ ਸਾਡੇ ਥਰੂ ਸਾਡੇ ਸਾਹਮਣੇ ਆਇਆ ਉਤੋਂ ਥੋੜੀਆਂ ਪਰਜਾਇਦਾ ਸਾਰਿਆਂ ਦੇ ਹੋਇਆ ਸਾਰਿਆਂ ਨੂੰ ਨਾਲ ਲੈ ਕੇ ਭਾਵੇਂ ਭਾਵੇਂ ਆਪ ਦੀ ਤਰਫੋਂ ਤੋਂ ਤਾਈ ਹਲ ਖੁਲੀ ਪੰਚਾਇਤ ਬਾਕੇ ਜਿਹਦਾ ਵੀ ਕਸੂਰ ਆ ਉਹ ਉੱਤੇ ਕਰ ਰਿਹਾ ਕਰੋ ਤੇ ਪਰ ਜੇਕਰ ਇਹਦੀ ਸਸਜਾਰੇ ਮੰਦੀ ਵੀ ਦੀ ਤੇ ਸਾਦਾ ਘਰ ਜਿਹੜਾ ਉਹ ਬਸ ਸਕਦਾ ਮੇਰਾ ਨਾ ਭਾਜੀ ਗੁਰਪ੍ਰੀਤ ਸਿੰਘ ਜੀ ਇੱਕ ਵੀਡੀਓ ਹੈ ਬੜੀ ਤੇਜ਼ੀ ਨਾਲ ਹੁੰਦੀ ਹੈ ਪਿੰਡ ਸਾਧੂ ਚੱਕ ਦੀ ਹੈ ਕਿ ਜਿਹਦੇ ਕੋਈ ਨੌਜਵਾਨਾਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਭੰਨ ਤੋੜ ਕਰਕੇ ਬੱਚੇ ਅਗਵਾ ਕੀਤੇ ਗਏ ਹੈ ਪੂਰਾ ਮਾਮਲਾ ਕੀ ਹੈ ਜੀ ਇਸ ਤਰ੍ਹਾਂ ਮਾਮਲਾ ਹੈ ਜੀ ਇਹ ਮੇਰਾ ਦੋਸਤ ਹੈ ਬਚਪਨ ਦੇ ਹੀ ਦੋਸਤਾਂ ਤੋਂ ਮੇਰੇ ਇਹਦਾ ਜਦੋਂ ਵਿਆਹ ਆਇਆ ਜੀ ਉਸ ਤੋਂ ਬਾਅਦ ਆ ਦੀ ਵਾਈਫ ਜਦੋਂ ਉਹ ਨੇ ਆਸਟ੍ਰੇਲੀਆ ਭੇਜੀ ਐ ਆਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉਧਰ ਵੀ ਆ ਤੇ ਸੱਸ ਨਾਲ ਵੀ ਲੜਾਈ ਸ਼ੁਰੂ ਤੋਂ ਹੀ ਉੱਥੇ ਉਹ ਨੂੰ ਉਂਗਲਾਂ ਲਾ ਲਾ ਕੇ ਉਹ ਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ ਜਦੋਂ ਉਹ ਆਈ ਉਦੋਂ ਤੋਂ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਉਹ ਤੇ ਘਰ ਲੈ ਆਵਾਂ ਈਵਨ ਵੀ ਜਦੋਂ ਇਹਦਾ ਛੋਟਾ ਬੇਟਾ ਆਇਆ ਨਾਨੀ ਹੋਣ ਦੇ ਨਾ ਤੇ ਉਹ ਵੇਖਣ ਤੱਕ ਨਹੀਂ ਉਹ ਨੂੰ ਭਾਈ ਉਹ ਲਾਤ ਵਿਗੜਦੇ ਗਏ ਜੀ ਤੇ ਖੀਰੀ ਉਹਨੇ ਆਪ ਦਾ ਦਾਅ ਖੇਡ ਕੇ ਕੁੜੀ ਨੂੰ ਵਾਪਸ ਬੁਲਾ ਲਿਆ 7-8 ਮਹੀਨਿਆਂ ਤੱਕ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਐ ਫਿਰ ਇਹਨੇ ਮੇਰੇ ਨਾਲ ਤੇ ਸਰਪੰਚ ਸਾਹਿਬ ਨਾਲ ਅਲਾਹ ਕੀਤੀ ਫਿਰ ਅਸੀਂ ਮੇਰੇ ਕਹਿੰਦਾ ਤਿੰਨੇ ਜਣੇ ਉਹਨਾਂ ਦੇ ਘਰ ਗਏ ਜੀ ਕਰੀਬ 3-4 ਘੰਟਿਆਂ ਦਾ ਗਿਆ ਅਸੀਂ ਉਹ ਹੱਥ ਜੋੜੇ ਜੀ ਪਰ ਅਸੀਂ ਹਰ ਟਾਈਮ ਬੇਇਜ਼ਤੀ ਕਰਉਂਦੇ ਰਹੇ ਆ ਉਹਨਾਂ ਅੱਜ ਆਜੋ ਕੱਲ ਆਜੋ ਫਿਰ ਹਫ਼ਤੇ ਬਾਅਦ ਨਹੀਂ ਦੁਬਾਰਾ ਫਿਰ ਗਏ ਆ ਉਦੋਂ ਇਹਦੇ ਬ੍ਰਦਰ ਤੇ ਭਾਬੀ ਨੂੰ ਵੀ ਨਾਲ ਲੈ ਕੇ ਗਏ ਉਦੋਂ ਵੀ ਸਾਨੂੰ ਕੋਈ ਲੱਤ ਪਾਣੀ ਫੜਾਈ ਗਈ ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਕੇ ਆ ਚੁੱਕਿਆ ਸੀ ਇਹਨਾਂ ਸਾਡੇ ਤੇ ਕੰਪਲੇਂਟ ਕੀਤੀ ਫਿਰ ਅਸੀਂ ਇਕੱਠੇ ਹੋ ਕੇ ਜੀ ਗੁਰਦਾਸਪੁਰ ਮੇਰੇ ਕਹਿੰਦਾ ਸਦਰ ਥਾਣੇ ਗਏ ਉੱਥੇ ਉਹਨਾਂ ਨੇ ਇਹ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ ਅਸੀਂ 8 8 ਜਾਂ 10 ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ ਨੈਕਸਟ ਡੇ ਹੀ ਇਹ ਬੇਟੇ ਨੂੰ ਛੱਡ ਗਿਆ ਜੀ ਜਿੱਦ ਨੇ ਬੇਟੇ ਨੂੰ ਛੱਡ ਗਿਆ ਬਾਅਦ ਚ ਫਿਰ ਉਹ ਕਹਾਣੀ ਬਣ ਗਈ ਮੇਰੀ ਕੁੜੀ ਨਹੀਂ ਜਾ ਸਕਦੀ ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹਦਾ ਬਾਹਰ ਦਾ ਵੀਜ਼ਾ ਲਵਾ ਉਹਨੇ ਤੇਰੇ ਮਾਪਿਓ ਕੋਲ ਨਹੀਂ ਰਹਿਣਾ ਇਹ ਜਿਹੜੀ ਮੇਨ ਜਿਹੜੀ ਹੈ ਜੜ ਹੈ ਜੀ ਲੜਾਈ ਦੀ ਤੇ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉੱਥੇ ਪਾੜਾ ਸਾਹਿਬ ਉਹਨਾਂ ਨੂੰ ਵੀ ਵਿੱਚ ਲੈ ਕੇ ਫੈਸਲਾ ਕੀਤਾ ਸੀ ਉਸ ਟਾਈਮ ਤੇ ਵੀ ਇਹ ਸਾਰੇ ਜਨਾਨੇ ਜਿਹੜੀ ਮੁਕਰ ਗਈ ਵੀ ਮੈਂ ਆਪਣੀ ਕੁੜੀ ਨੂੰ ਨਹੀਂ ਭੇਜਣਾ ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ ਉਹਦਾ ਮਨ ਚ ਜਾਣ ਦੀ ਚਾਹ ਹੈਗੀ ਆ ਪਰ ਉਹਨੂੰ ਬਲੈਕਮੇਲ ਹੀ ਇੰਨਾ ਕਰਦੀ ਸੱਸ ਵੀ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਵੜੀ ਹੁਣ ਇਹ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ ਜੀ ਤੁਹਾਡੇ ਵੀ ਬੱਚੇ ਆ ਸਾਡੇ ਵੀ ਆ ਨਹੀਂ ਬਾਪ ਆਪਣੇ ਬੱਚਿਆਂ ਤੋਂ ਬਿਨਾ ਨਹੀਂ ਰਹਿ ਸਕਦਾ ਉਹ ਜਿਹੜੀ ਵੀਡੀਓ ਵਾਇਰਲ ਹੁੰਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਨੂੰ ਅਸੀਂ ਦੇ ਕਹਿੰਦੇ ਕਿ ਉਹ ਅਧਿਕਾਰੀ ਕੋਲੋਂ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ ਅਹੀਂ ਅੱਜ ਕੋਸ਼ਿਸ਼ ਕਰਦੇ ਆਂ ਕਿ ਅੱਜ ਡੀਜੀ ਸਾਹਿਬ ਨਾਲ ਡਿਸਕਸ ਕਰਕੇ ਇਨਕੁਆਇਰੀ ਮਾਰ ਕਰਾਉਣੇ ਆ ਮਤਲਬ ਕਿ ਨੀਟ ਐਂਡ ਕਲੀਨ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੇ ਵਾਕਈ ਦੋਸ਼ੀ ਹੈ ਤੇ ਇਹ ਤੇ ਪਰਚਾ ਦਰਜ ਕਰ ਦੇਣ ਨਹੀਂ ਤੇ ਜਿਹੜੀ ਬੱਚਿਆਂ ਦੀ ਕਸਟਡੀ ਹੈ ਇਹਦੇ ਕੋਲ ਹੀ ਰਹਿਣ ਦਿੱਤੀ ਜਾਵੇ ਸੋ ਦਾਦੇ ਕਿ ਲਗਾਤਾਰ ਇਹ ਮਾਮਲਾ ਕਾਫੀ ਜੜਾ ਸੋਸ਼ਲ ਮੀਡੀਆ ਤੋਂ ਚੱਲ ਰਿਹਾ ਸੀ ਕਿ ਬੱਚੇ ਨੂੰ ਅਗਵਾਹ ਕਰਕੇ ਲੋਕ ਲੈ ਗਏ ਨੇ ਤਾਂ ਇਸ ਮਾਮਲੇ ਦੇ ਵਿੱਚ ਦੱਸਿਆ ਕਿ ਉਹ ਬੱਚੇ ਦਾ ਪਿਤਾ ਸੀ ਜਿਸ ਦੇ ਵੱਲੋਂ ਬੱਚੇ ਨੂੰ ਜੜਾ ਕਿ ਲਜਾਇਆ ਜਾ ਰਿਹਾ ਸੀ ਕਿਉਂਕਿ ਉਸ ਦੇ ਆਪਣੀ ਪਤਨੀ ਦੇ ਨਾਲ ਰੌਲਾ ਚੱਲ ਰਿਹਾ ਸੀ ਕੇਸ ਦੇ ਚੱਲਦੇ ਉਹ ਆਪਣੇ ਬੱਚੇ ਨੂੰ ਜੜ ਬਿਊਰੋ ਰਿਪੋਰਟ ਆਜ਼ਾਦ ਸੋਚ